ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਦੇ ਹਾਂ ਪੰਜਾਬ ਸਰਕਾਰ ਭਗਵੰਤ ਮਾਨ ਬਾਰੇ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਬਾਰੇ। ਪੰਜਾਬ ਸਰਕਾਰ ਬਾਰੇ ਤੁਹਾਨੂੰ ਪਤਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਕਿ ਚਾਰ ਮੰਤਰੀਆਂ ਦੀ ਜਿਹੜੀ ਛੁੱਟੀ ਕਰ ਦਿੱਤੀ ਆ, ਜਿਨ੍ਹਾਂ ਦੇ ਵਿੱਚੋਂ ਕਾਫੀ ਚਰਚਾ ਦੇ ਵਿੱਚ ਰਹੀ ਸੀ ਜਿਹੜੀ ਗਗਨ ਅਨਮੋਲ, ਜਿਹੜਾ MSP ਨੂੰ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਚੁਟਕੀ ਦੇ ਵਿੱਚ ਅਸੀਂ MSP ਦੇ ਦਾਂਗੇ ਜੋ ਸਾਡੀ ਸਰਕਾਰ ਬਣੀ। ਉਸ ਬਿਆਨ ਨੂੰ ਜਿਹੜਾ ਕਾਫੀ ਵਿਰੋਧੀ ਪਾਰਟੀਆਂ ਵੱਲੋਂ ਵੀ, ਆਮ ਲੋਕਾਂ ਵੱਲੋਂ ਵੀ ਇੱਕ ਚਰਚਾ ਦਾ ਵਿਸ਼ਾ ਵੀ ਰਿਹਾ, ਹਾਸੋਹੀਣਾ ਵੀ ਰਿਹਾ। ਜਦੋਂ ਗਗਨ ਅਨਮੋਲ ਤੋਂ ਜਿਹੜਾ ਇੱਕ ਸਵਾਲ ਪੁੱਛਿਆ ਗਿਆ ਜਿਹੜਾ ਪੱਤਰਕਾਰਾਂ ਵੱਲੋਂ ਕਿ ਤੁਸੀਂ ਜਿਹੜਾ ਇਹ ਗੱਲ ਕਹੀ ਸੀ ਕਿ ਚੁਟਕੀ ਦੇ ਵਿੱਚ 24 ਘੰਟੇ ਦੇ ਵਿੱਚ MSP ਅਸੀਂ ਕਿਸਾਨਾਂ ਨੂੰ ਦੇ ਦਾਂਗੇ, ਤਾਂ ਉਹਨੇ ਕਿਹਾ ਕਿ ਸਾਨੂੰ ਨਹੀਂ ਪਤਾ ਸੀ ਇਹਦਾ ਕੀ ਪ੍ਰੋਸੀਜਰ ਹੁੰਦਾ, ਸਰਕਾਰ ਨਵੀਂ ਬਣੀ ਆ, ਪਹਿਲਾਂ ਪਹਿਲਾਂ ਨਹੀਂ ਪਤਾ ਹੁੰਦਾ। ਕਹਿਣ ਦਾ ਭਾਵ ਕਿ ਪਹਿਲਾਂ ਤੁਸੀਂ ਝੂਠ ਬੋਲੋ, ਲੋਕਾਂ ਨੂੰ ਗੁੰਮਰਾਹ ਕਰੋ ਤੇ ਫਿਰ ਤੁਸੀਂ ਜਿਹੜਾ ਬਾਅਦ ਦੇ ਵਿੱਚ ਜਿਹੜਾ ਆਪਣੇ ਬਿਆਨ ਬਦਲ ਜਾਓ। ਹੁਣ ਚਾਰ ਮੰਤਰੀ ਦੀ ਛੁੱਟੀ ਹੋਈ ਆ ਤੇ ਪਹਿਲਾਂ ਜਿਹੜਾ ਅਜੇ ਤੱਕ ਵਿਜੇ ਸਿੰਗਲਾ ਜਿਹੜਾ ਮਾਨਸਾ ਤੋਂ ਵਿਧਾਇਕ ਸੀ, ਉਹਨੂੰ ਸਿਹਤ ਮੰਤਰੀ ਬਣਾਇਆ ਗਿਆ ਸੀ। ਬਾਅਦ ਦੇ ਉਹਦੇ ਵਿੱਚ ਜਿਹੜਾ 1% ਰਿਸ਼ਵਤ ਨੂੰ ਲੈ ਕੇ ਜਿਹੜਾ ਉੱਤੇ ਕੇਸ ਚਲਾਇਆ ਭਗਵੰਤ ਮਾਨ ਨੇ ਤੇ ਖੁਦ ਭਗਵੰਤ ਮਾਨ ਵੱਲੋਂ ਜਿਹੜਾ ਉਸ ਨੂੰ ਅਹੁਦੇ ਤੋਂ ਹਟਾਇਆ ਗਿਆ। ਤੇ ਪਰ ਹੁਣ ਆਪਾਂ ਗੱਲ ਕਰਦੇ ਹਾਂ ਤੇ ਲੋਕ ਸਵਾਲ ਪੁੱਛਦੇ ਆ ਕਿ ਵਿਜੇ ਸਿੰਗਲੇ ਦੇ ਚਲਾਨ ਦਾ ਕੀ ਬਣਿਆ ਹੁਣ ਤੱਕ? ਨਾ ਉਹਦੀ ਕੋਈ ਆਡੀਓ, ਨਾ ਕੋਈ ਵੀਡੀਓ ਸਾਹਮਣੇ ਆਈ ਆ ਉਹ ਰਿਸ਼ਵਤ ਮੰਗਦੇ ਦੀ, ਤੇ ਨਾ ਉਹਦੇ ਕੋਈ ਹਜੇ ਤੱਕ ਚਲਾਨ ਦਾ ਕੁਝ ਨਹੀਂ ਬਣਿਆ। ਤੇ ਦੂਜੇ ਪਾਸੇ ਗੱਲ ਕਰਾਂਗੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਬਾਰੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਤਾਂ ਲਗਭਗ ਕਿ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਤੇ MP ਨੇ ਖਡੂਰ ਸਾਹਿਬ ਤੋਂ। ਪਰ ਜਿਹੜੀ 3 ਅਕਤੂਬਰ ਦੀ ਤਰੀਕ ਪਈ ਆ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਉਹਦੇ ਵਿੱਚ ਹੋ ਸਕਦਾ ਕਿ ਇਸੇ ਤਰੀਕ ਦੇ ਉੱਤੇ ਜਿਹੜਾ ਛੇ ਜਣਿਆਂ ਨੂੰ, ਛੇ ਸਿੰਘਾਂ ਨੂੰ ਜਿਹੜਾ ਜਾਣੀ ਕਿ ਜ਼ਮਾਨਤ ਮਿਲ ਜਾਵੇ। ਭਾਈ ਅੰਮ੍ਰਿਤਪਾਲ ਤੇ ਉਹਦੇ ਨਾਲ ਦੇ ਸਾਥੀਆਂ ਦੀ ਜਿਹੜੀ ਜ਼ਮਾਨਤ ਲਗਭਗ ਤੈਅ ਆ ਕਿ ਹੋ ਜਾਵੇਗੀ। ਬੇਸ਼ੱਕ ਸਰਕਾਰ ਵੱਲੋਂ ਜਾਣੀ ਕਿ ਦਿਹਾਤੀ ਪੁਲਿਸ ਜਿਹੜੀ ਅੰਮ੍ਰਿਤਸਰ ਦੀ ਆ, SSP ਵੱਲੋਂ ਜਿਹੜਾ ਇੱਕ ਉੱਥੇ ਰਿਕਾਰਡ ਪੇਸ਼ ਕੀਤਾ ਗਿਆ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਜਿਹੜਾ ਅਜਨਾਲਾ ਥਾਣੇ ਤੋਂ ਬਾਅਦ ਜਿਹੜਾ ਗਿਆ ਸੀ, ਉਹ ਬਿਆਨ ਇਹ ਸੀ ਕਿ ਜਦ ਭਗਵੰਤ ਮਾਨ ਨੂੰ ਇਹ ਗੱਲ ਕਹੀ ਸੀ ਕਿ ਤੂੰ ਬੇਅੰਤ ਸਿੰਘ ਦੇ ਰਾਹਾਂ ਉੱਤੇ ਨਾ ਚੱਲ, ਇਹ ਇਸ ਤਰ੍ਹਾਂ ਦਾ ਕੋਈ ਬਿਆਨ ਦੱਸਿਆ ਜਾ ਰਿਹਾ। ਇਸ ਬਿਆਨ ਨੂੰ ਲੈ ਕੇ ਵੀ ਜਿਹੜੀ ਚਰਚਾ ਗਈ ਤੇ ਇਹ ਜਿਹੜਾ ਪੁਲਿਸ ਵੱਲੋਂ ਜਿਹੜਾ ਉੱਥੇ ਕਲਿੱਪ ਨੇ, ਜਿਹੜੇ ਵੀਡੀਓ ਕਲਿੱਪ ਨੇ, ਉਹ ਵੀ ਜ਼ਰੂਰ ਦਾਖਲ ਕੀਤੇ ਹੋਣਗੇ। ਪਰ ਜਿਹੜੇ ਉਹਨਾਂ ਦੇ ਪਿਤਾ ਨੇ ਕੱਲ੍ਹ ਜਿਹੜਾ ਇਹ ਗੱਲ ਕਹੀ ਸੀ ਕਿ ਜਿਹੜੇ ਇਹੋ ਜਿਹੇ ਸਵਾਲ ਜਵਾਬ ਹੁੰਦੇ ਨੇ, ਜਾਂ ਆਪਾਂ ਇਹ ਕਹਿ ਦਈਏ ਕਿ ਇਹ ਤਾਂ ਅਕਸਰ ਜਿਹੜੀਆਂ ਚੀਜ਼ਾਂ ਨੇ ਵਾਪਰਦੀਆਂ ਰਹਿੰਦੀਆਂ ਨੇ, ਬੰਦੇ ਵੱਲੋਂ ਹਵਾਲਾ ਜਿਹੜਾ ਸਮੇਂ-ਸਮੇਂ 'ਤੇ ਜਿਹੜਾ ਸਰਕਾਰਾਂ ਨੂੰ ਦਿੱਤਾ ਜਾਂਦਾ ਗਾ। ਇਹ ਪਹਿਲਾ ਬਿਆਨ ਨਹੀਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕੋਈ ਪਹਿਲਾ ਬਿਆਨ ਦਿੱਤਾ ਗਾ। ਇਹ ਤਾਂ ਪਹਿਲਾਂ ਵੀ ਅਨੇਕਾਂ ਜਿਹੜੇ ਬਿਆਨ ਨੇ ਉਹ ਲੋਕ ਉਦਾਹਰਨਾਂ ਦਿੰਦੇ ਰਹਿੰਦੇ ਨੇ ਸਿੱਖ ਇਤਿਹਾਸ ਦੀਆਂ। ਗੱਲ ਕਰਾਂਗੇ ਉਹਨਾਂ ਦੇ ਸਾਥੀਆਂ ਦੀ ਜਿਹੜੀ ਉਹ ਵੀ ਰਿਹਾਈ ਹੋ ਸਕਦੀ ਆ ਨਾਲ ਦੀ ਨਾਲ। ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਬੇਸ਼ੱਕ ਤਾਂ 99% ਤੈਅ ਆ ਕਿ ਜ਼ਮਾਨਤ ਹੋ ਜਾਵੇਗੀ, ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਇਸ ਗੱਲ ਨੂੰ ਲੈ ਕੇ ਜ਼ਮਾਨਤ 'ਤੇ ਰੋਕ ਲੱਗਦੀ ਹੈ ਤੇ ਉਹਨਾਂ ਦੇ ਸਾਥੀਆਂ ਦੀ ਜ਼ਮਾਨਤ ਹੋ ਜਾਵੇਗੀ। ਤੇ ਇਹ ਵੱਡੀ ਖਬਰ ਹੈ ਇਸ ਵੇਲੇ ਦੀ ਕਿ ਭਗਵੰਤ ਮਾਨ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਸਾਹਮੋ ਸਾਹਮਣੇ ਆ ਤੇ ਦੋਨਾਂ ਦੇ ਵਿੱਚ ਹਜੇ ਤੱਕ ਕੋਈ ਨਹੀਂ ਜਿਹੜਾ ਝੁਕ ਰਿਹਾ। ਤੇ ਦੂਜੀ ਆਪਾਂ ਗੱਲ ਕਰਦੇ ਆ ਕਿ ਭਗਵੰਤ ਮਾਨ ਨੇ ਜਿਹੜਾ ਹੁਣ ਚੋਣਾਂ ਦਾ ਐਲਾਨ ਕਰ ਦਿੱਤਾ ਹੈਗਾ, ਪੰਚਾਇਤੀ ਚੋਣਾਂ ਹੋਣਗੀਆਂ ਪਿੰਡਾਂ ਦੇ ਵਿੱਚ, ਕਿ ਭਗਵੰਤ ਮਾਨ ਨੇ ਇੱਕ ਐਲਾਨ ਕੀਤਾ ਸੀ ਕਿ ਜਿਹੜਾ ਸਰਬਸੰਮਤੀ ਨਾਲ ਕੋਈ ਵੀ ਸਰਪੰਚ ਬਣੂਗਾ, ਉਸ ਨੂੰ 5 ਲੱਖ ਰੁਪਈਆ ਜਿਹੜਾ ਹੈਗਾ ਗ੍ਰਾਂਟ ਆ ਜਿਹੜਾ ਉਹ ਪਹਿਲ ਦੇ ਆਧਾਰ ਤੇ ਜਿਹੜਾ ਦਿੱਤਾ ਜਾਵੇਗਾ। ਤੁਹਾਨੂੰ ਇਹ ਦੱਸ ਦਈਏ ਕਿ ਜੱਲੂਪੁਰ ਖੇੜੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਚਾਚਾ ਜੀ ਨੇ, ਇਹ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਪਿੰਡ ਵੱਲੋਂ, ਸਾਰੇ ਪਿੰਡ ਵੱਲੋਂ ਸਰਬਸੰਮਤੀ ਦੇ ਨਾਲ ਉਹਨਾਂ ਦੇ ਚਾਚਾ ਜੀ ਨੂੰ ਜਿਹੜਾ ਸਰਪੰਚ ਚੁਣਿਆ ਗਿਆ, ਯਾਨੀ ਕਿ ਸਰਪੰਚ ਬਣਾਇਆ ਜਾ ਰਿਹਾ ਹੈਗਾ। ਤੇ ਉੱਥੇ ਗੱਲ ਫਿਰ ਅੜਦੀ ਹੈ ਜਾ ਕੇ ਜਿਹੜਾ ਭਗਵੰਤ ਮਾਨ ਆ, ਹੁਣ ਬਿਆਨ ਜਿਹੜਾ 5 ਲੱਖ ਵਾਲਾ ਦਿੱਤਾ ਸੀ, ਜੇ ਲੋਕ ਨੇ ਜਿਹੜੇ ਜੱਲੂਪੁਰ ਖੇੜੇ ਦੇ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ ਜੇਕਰ ਉੱਥੇ ਸਰਪੰਚ ਬਣਦੇ ਨੇ, ਤਾਂ ਕੀ ਭਗਵੰਤ ਮਾਨ ਜੀ ਉਹਨਾਂ ਨੂੰ 5 ਲੱਖ ਰੁਪਈਆ ਦੇਣਗੇ ਜਾਂ ਕੋਈ ਹੋਰ ਗ੍ਰਾਂਟਾਂ ਦੇਣਗੇ? ਕੋਈ ਅੜਿੱਕਾ ਤਾਂ ਨਹੀਂ ਬਣ ਸਕਦਾ, ਜਿਸ ਤਰ੍ਹਾਂ MP ਬਣ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਆ ਜਿਹੜੀ ਸਰਕਾਰ ਉਹ ਚੱਲਦੀ ਆ ਰਹੀ ਆ। ਬੇਸ਼ੱਕ ਜਿਹੜੀ ਆ ਅਦਾਲਤ ਵੱਲੋਂ ਜਾਂ ਆਪਾਂ ਇਹ ਕਹਿ ਲਈਏ ਕਿ ਲੋਕ ਸਭਾ ਦੇ ਸਪੀਕਰ ਵੱਲੋਂ ਜਿਹੜਾ ਕਿ ਇੱਕ ਸਹੁੰ ਤਾਂ ਚੁਕਾ ਦਿੱਤੀ ਆ, ਪਰ ਉਹਦੀ ਆਡੀਓ ਵੀਡੀਓ ਨਹੀਂ ਸਾਹਮਣੇ ਆਈ, ਨਹੀਂ ਕੋਈ ਫੋਟੋ ਸਾਹਮਣੇ ਆਈ ਆ। ਪਰ ਉਸ ਤੋਂ ਬਾਅਦ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੰਸਦ ਦੇ ਵਿੱਚ ਬੋਲਣ ਦਾ ਟਾਈਮ ਨਹੀਂ ਦਿੱਤਾ ਗਿਆ। ਹੁਣ ਇਸ ਨੂੰ ਲੈ ਕੇ ਲੋਕਾਂ ਦਾ ਇੱਕ ਵੱਡਾ ਸਵਾਲ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ ਜਿਹੜੇ ਉਹ ਸਰਪੰਚ ਬਣ ਜਾਂਦੇ ਨੇ, ਕਿ ਸਰਕਾਰ ਆ ਜਿਹੜੀ ਕਿ ਉਹਨਾਂ ਦੇ ਚਾਚੇ ਉੱਤੇ ਵੀ ਜਿਹੜਾ ਇਸ ਤਰ੍ਹਾਂ ਪਹਿਲਾਂ ਆਪਾਂ ਦੇਖਿਆ ਸੀ ਕਿ ਇਸ ਤਰ੍ਹਾਂ ਕਰੂਗੀ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੀਤਾ ਜਾ ਰਿਹਾ। ਜਾਂ ਆਪਾਂ ਕਹਿ ਦਈਏ ਕਿ ਇਸ ਤੋਂ ਕੁਝ ਦਿਨ ਪਹਿਲਾਂ ਜਿਹੜੀ ਈਡੀ ਵੱਲੋਂ ਜਿਹੜੀ ਛਾਪੇਮਾਰੀ ਕੀਤੀ ਗਈ ਸੀ, ਉਹਨਾਂ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਤੇ ਪ੍ਰਗਟ ਸਿੰਘ ਦੇ ਘਰ ਤੇ ਛਾਪਾਮਾਰੀ ਕੀਤੀ ਗਈ ਸੀ। ਮੱਖਣ ਸਿੰਘ ਮੁਸਾਫਰਾ ਜਿਹੜਾ ਢਾਡੀ ਆ, ਵਿਸਰ ਆ ਜਿਹੜਾ, ਉਹਨਾਂ ਦੇ ਘਰ ਰੇਡ ਮਾਰੀ ਗਈ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬੀਆਂ ਦੇ ਜਿਹੜਾ ਲਗਭਗ ਜਿਹੜੀ ਰੇਡ ਮਾਰੀ ਗਈ ਸੀ। ਤੇ ਹੁਣ ਤੁਹਾਨੂੰ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜੀ ਚਾਚਾ ਜੀ ਨੂੰ ਲੋਕ ਸਰਬਸੰਮਤੀ ਦੇ ਨਾਲ ਸਰਪੰਚ ਬਣਾ ਰਹੇ ਨੇ, ਲੋਕਾਂ ਦਾ ਏਕਾ ਹੋ ਰਿਹਾ ਗਾ, ਕਿ ਭਗਵੰਤ ਮਾਨ ਉਸ ਦੇ ਚਾਚਾ ਦੀ ਵੀ ਜਿਹੜਾ ਅੜਿੱਕਾ ਬਣੂਗਾ ਤੇ ਤਾਂ ਜਾ ਕੇ ਹੋ ਸਕਦਾ ਕਿ ਈਡੀ ਦੀਆਂ ਜਿਹੜੀਆਂ ਰੇਡਾਂ ਮਾਰੀਆਂ ਹੋਣ, ਲੋਕਾਂ ਦਾ ਇਹ ਕਹਿਣਾ ਗਾ। ਤੇ ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।